ਉਸ ਸੜਕ ਹਾਦਸੇ 'ਚ ਕਿਸੇ ਦੀ ਡੈਥ ਹੋਈ ਹੋਏਗੀ, ਕਿਸੇ ਦੀ ਲੱਤ ਬਾਂਹ ਟੁੱਟੀ ਹੋਏਗੀ, ਕਈ ਬੈੱਡ ਤੇ ਸਾਰੀ ਉਮਰ ਪੈ ਜਾਂਦੇ। ਹੈ ਕਿ ਨਹੀਂ ਕੋਈ ਨਾ ਕੋਈ? ਇਹ ਗੱਲਾਂ ਤੁਹਾਨੂੰ ਤਾਂ ਕਹਿ ਰਹੇ ਆ ਕਿ ਜੇ ਕਿਸੇ ਦੀ ਉਦਾਹਰਨ ਦੇਵਾਂਗੇ ਤਾਂ ਫੇਰ ਤੁਹਾਨੂੰ ਪਤਾ ਲੱਗਦਾ ਕਿ ਮੌਤ ਕੀ ਹੁੰਦੀ ਆ। ਉਦਾਹਰਨ ਦੇਵਾਂਗੇ ਤਾਂ ਫੇਰ ਤੁਹਾਨੂੰ ਪਤਾ ਲੱਗਦਾ ਵੀ ਕਿਸੇ ਤੇ ਬੋਝ ਕੀ ਹੁੰਦਾ। ਫੇਰ ਤੁਹਾਨੂੰ ਪਤਾ ਲੱਗਦਾ ਵੀ ਘਰ ਦਾ ਚਿਰਾਗ ਕੀ ਹੁੰਦਾ। ਓਨਾ ਚਿਰ ਨਹੀਂ ਸਮਝ ਲੱਗਦੀ। ਤੇ ਜੇ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਟਾਈਮ ਦੇ ਪਾਈਏ, ਟਾਈਮ ਕਦੋਂ ਦੇ ਪਾਈਏ? ਜੇ ਸਵੇਰੇ ਅਸੀਂ ਛੇ ਵਜੇ ਉੱਠਦੇ ਹਾਂ ਤੇ ਅਸੀਂ ਪੌਣੇ ਛੇ ਉੱਠ ਪਈਏ, ਪੌਣੇ ਛੇ ਆ, ਪੰਦਰਾਂ ਮਿੰਟ ਤੇ ਆਪਣੇ ਕੋਲ ਹੈਗੇ ਨਾ, ਪੰਦਰਾਂ ਮਿੰਟ ਸਾਡੇ ਕੋਲ ਹੈਗੇ ਤੇ ਉਸੇ ਹਿਸਾਬ ਨਾਲ ਤਿਆਰ ਹੋ ਜਾਈਏ। ਉਸੇ ਹਿਸਾਬ ਨਾਲ ਤਿਆਰੀ ਕਰਕੇ ਤੇ ਉਸ ਹਿਸਾਬ ਨਾਲ ਜੇ ਅਸੀਂ ਏਜੰਸੀ ਆਉਣ ਦਾ ਟਾਈਮ ਸਾਡੇ ਕੋਲ ਵੀਹ ਮਿੰਟ ਲੱਗਦਾ ਤੇ ਅਸੀਂ ਪੰਜੀ ਮਿੰਟ ਪਹਿਲਾਂ ਚੱਲੀਏ, ਠੀਕ ਹੈ। ਪੰਜੀ ਮਿੰਟ ਦਾ ਮਤਲਬ ਕੀ ਆ ਕਿ ਜੇ ਸੜਕ ਵਿੱਚ, ਰਸਤੇ ਵਿੱਚ ਕੋਈ ਜਾਮ ਲੱਗਾ ਹੋ ਸਕਦਾ, ਰਸਤੇ ਵਿੱਚ ਕਿਸੇ ਦਾ ਕੋਈ ਐਕਸੀਡੈਂਟ ਹੋਇਆ ਹੁੰਦਾ, ਰਸ- ਰਸਤੇ ਵਿੱਚ ਕੋਈ ਸ਼- ਬਾਰਿਸ਼ ਹੁੰਦੀ ਹੋਵੇ, ਬੰਦਾ ਸਾਈਡ ਤੇ ਖਲੋ ਸਕਦਾ। ਰਸਤੇ ਵਿੱਚ ਤੁਹਾਡਾ ਕੋਈ ਐਸਾ ਭੈਣ ਭਾਈ ਜਿਹੜਾ ਤੁਹਾਡੇ ਤੋਂ ਪੰਦਰਾਂ ਵੀਹ ਸਾਲ ਹੋ ਗਏ ਵਿਛੜਿਆ ਹੋਵੇ, ਤੁਹਾਨੂੰ ਮਿਲ ਪਵੇ, ਤੁਸੀਂ ਉਹਦੇ ਕੋਲ ਦੋ ਮਿੰਟ ਚਾਰ ਮਿੰਟ ਖਲੋ ਸਕਦੇ ਹੋ। ਤੇ ਜੇ ਤੁਹਾਡੇ ਤੁਸੀਂ ਚੱਲੇ ਪੰਦਰਾਂ ਮਿੰਟ ਪਹਿਲਾਂ, ਪੰਜ ਮਿੰਟ ਤੁਹਾਡੇ ਕੋਲ ਪਹਿਲਾਂ ਘੱਟ ਆ, ਤੇ ਫਿਰ ਤੁਸੀਂ ਚਲਾਉਣਾ ਵੀ ਸਪੀਡ ਨਾਲ ਵਾ, ਫਿਰ ਤੁਸੀਂ ਰੈੱਡ ਲਾਈਟ ਕੋਈ ਨਹੀਂ ਵੇਖਣੀ, ਫਿਰ ਤੁਸੀਂ ਰੂਲ ਰੈਗੂਲੇਸ਼ਨ ਕੋਈ ਨਹੀਂ ਵੇਖਣਾ, ਫਿਰ ਤੁਸੀਂ ਆਪਣੀਆਂ ਸਪੀਡਾਂ ਤੇ ਚੱਲਦੇ ਜਾਣਾ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੱਖ ਅਠਾਹਠ ਹਜ਼ਾਰ ਬੰਦਾ ਮਰਿਆ ਜਿਹੜਾ ਘਰੋਂ ਤੰਦਰੁਸਤ ਗਿਆ ਤੇ ਵਾਪਸ ਨਹੀਂ ਆਇਆ। ਉਹਨਾਂ ਨੂੰ ਕਿਸੇ ਨੂੰ ਸ਼ੂਗਰ, ਬੀਪੀ ਦੀ, ਕੋਈ ਹਾਰਟ ਦੀ ਪ੍ਰੋਬਲਮ ਨਹੀਂ ਸੀ ਹੈਗੀ। ਉਹ ਬੰਦੇ ਜਿਹੜੇ ਸੜਕ ਹਾਦਸੇ ਵਿੱਚ ਆਪਣੀ ਜਵਾਨ ਜਾਨ ਗਵਾ ਗਵਾ ਦਿੱਤੀ ਤੇ ਜਿਹੜਾ ਦੋ